ਸੋ ਗਗਨ ਭਾਜੀ, ਬਹੁਤ ਬਹੁਤ ਸਵਾਗਤ ਹੈ ਆਪ ਜੀ ਦਾ ਇਕਤਾਰਾ ਬੋਲੇ ਪੰਜਾਬੀ ਚੈਨਲ ਤੇ, ਔਰ ਸਾਡੇ ਦਰਸ਼ਕ ਜੁੜੇ ਆ ਦੇਸ਼ਾਂ ਵਿਦੇਸ਼ਾਂ ਤੋਂ। ਸਰ, ਅੱਜ ਅਵਾਰਡ ਮਿਲਣ ਜਾ ਰਿਹਾ ਆਪ ਜੀ ਨੂੰ, ਹਨਾ? ਸੋ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ।
ਸੋ ਕੀ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਸਰ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਇਕਤਾਰਾ ਬੋਲੇ ਚੈਨਲ ਦਾ ਤੇ ਤੁਹਾਡੇ ਸਾਰੇ ਸਰੋਤਿਆਂ ਦਾ ਮੈਂ ਦਿਲੋਂ ਧੰਨਵਾਦੀ ਹਾਂ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ, ਸ਼ੁਕਰੀਆ ਜੋ ਤੁਸੀਂ ਨਿਮਾਣੇ ਜਿਹੇ ਕਲਾਕਾਰ ਨੂੰ ਯਾਦ ਰੱਖਿਆ, ਇਸ ਸਮਾਗਮ ਦੇ ਵਿੱਚ ਬੁਲਾਇਆ ਸਨਮਾਨਿਤ ਕਰਨ ਲਈ। ਸੋ ਬੜਾ ਵਧੀਆ ਲੱਗ ਰਿਹਾ, ਬੜੀਆਂ ਬੜੀਆਂ ਮਹਿਨਾਜ਼ ਹਸਤੀਆਂ ਇੱਥੇ ਜਿਹੜੀਆਂ ਨੇ ਸ਼ਿਰਕਤ ਕਰਨ ਪਹੁੰਚੀਆਂ ਤੇ ਮੈਂ ਵੀ ਨਿਮਾਣਾ ਜਿਹਾ ਕਲਾਕਾਰ ਇੱਥੇ ਪਹੁੰਚਿਆ। ਤੇ ਅਸਲ 'ਚ ਕਲਾਕਾਰ ਲਈ ਕੋਈ ਵੱਡਾ ਮਾਣ ਸਿਰਫ ਸਰੋਤਿਆਂ ਦਾ ਪਿਆਰ ਹੁੰਦਾ ਹੈ। ਤੁਹਾਡਾ ਪਿਆਰ ਹੈ, ਪ੍ਰਬੰਧਕਾਂ ਨੇ ਮੈਨੂੰ ਯਾਦ ਰੱਖਿਆ। ਸੋ ਹਰਦੀਪ ਹੋਣਾਂ ਦਾ, ਯੂਕੇ ਐਂਟਰਟੇਨਮੈਂਟ ਵਾਲਿਆਂ ਦਾ, ਐਮਜੀ ਇਨੋਵੇਟਰਸ ਦਾ, ਸੋਨੂ ਪ੍ਰਧਾਨ ਭਾਜੀ ਦਾ ਮੈਂ ਬੜਾ ਧੰਨਵਾਦੀ ਹਾਂ। ਤੇ ਤੁਹਾਡਾ ਸਰੋਤਿਆਂ ਦਾ ਜਿਨ੍ਹਾਂ ਨੇ ਦਿਲਾਂ
ਸਰ, ਹੁਣ ਲੇਟੈਸਟ Song ਕਿਹੜਾ ਆ ਰਿਹਾ ਜਲਦੀ?
ਲੇਟੈਸਟ ਹੁਣ 25 ਤਰੀਕ ਨੂੰ ਮੇਰਾ ਇੱਕ ਗੀਤ ਰਿਲੀਜ਼ ਹੋਣਾ ਹੈ, ਗੱਲ ਸੁਣ ਜੱਟਾ।
ਓਕੇ।
ਤੇ ਹੁਣ ਪਿੱਛੇ ਜਿਹੇ ਹੀ ਇੱਕ ਇਸੇ 2025 ਦੇ ਵਿੱਚ ਜਨਵਰੀ 'ਚ ਇੱਕ ਰਿਲੀਜ਼ ਹੋਇਆ ਲਾਲਾ ਲਾਲਾ।
ਓਕੇ।
ਤੇ ਹੁਣ ਬੈਕ ਟੂ ਬੈਕ ਕਰੀ ਜਾਂਦੇ ਆ ਜਿਹੜਾ।
ਤੇ ਰਿਹਾਇਸ਼ ਫਿਰ ਹੁਣ ਮੋਹਾਲੀ ਹੈ ਸਰ?
ਰਿਹਾਇਸ਼ ਦੋਨੇ ਥਾਈਂ ਆ ਜੀ, ਜਿੱਥੇ ਪਿੰਡ ਕੰਮ ਹੁੰਦਾ ਇੱਥੇ ਆ ਜਾਈਦਾ, ਜਦੋਂ ਨਹੀਂ ਹੁੰਦਾ ਪਿੰਡ ਚਲੇ ਜਾਈਦਾ।
ਓਕੇ, ਸੋ ਬਹੁਤ ਅੱਛਾ ਲੱਗਿਆ ਬਾਈ, ਹਨਾ?
Thank you ਜੀ, thank you. ਬਾਕੀ ਜਿੱਦਾਂ ਜਿੱਦਾਂ ਪ੍ਰੋਗਰਾਮ ਅੱਗੇ ਵਧੀ ਜਾਊਗਾ ਤੇ ਤੁਸੀਂ ਚੈਨਲ ਤੇ ਸਰੋਤੇ ਵੇਖੀ ਜਾਣਗੇ।
ਓਕੇ ਜੀ, ਓਕੇ।
ਮੈਂ ਬੜਾ ਧੰਨਵਾਦੀ ਹਾਂ ਜੀ ਮਹਿੰਦਰ ਭੱਟੀ ਹੋਣਾਂ ਦਾ ਤੇ ਬਾਈ ਸੋਨੂ ਪ੍ਰਧਾਨ ਹੋਣਾਂ ਦਾ, ਉਹਨਾਂ ਨੇ ਇਸ ਪ੍ਰੋਗਰਾਮ ਤੇ ਸਾਨੂੰ ਬੁਲਾਇਆ, ਬੜਾ ਮਾਣ ਬਖਸ਼ਿਆ, ਬਹੁਤ ਤਹਿ ਦਿਲੋਂ ਸ਼ੁਕਰੀਆ।